ਅੱਜ ਸਵੇਰੇ 3:00 ਵਜੇ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਿਡ ਹੈ ਥਾਣਾ ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਕੋਈ ਚੀਜ਼ ਦੇ ਤੱਕ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਦੇਸਟਰਾਂਕ ਕੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕਿ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹ ਜਿਤ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਪਿੱਛੇ ਦੇ ਕਮਿਸ਼ਨਰ ਪੁਲਿਸ ਵੱਲੋਂ 10 ਮੈਂਬਰ ਫਰੇਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨ 10 ਤੋਂ ਬਾਅਦ ਦੋ ਸਕੇ ਭਰਾ ਜਨਿਆਲਾ ਗੁਰੂ ਦੇ ਫੜੇ ਗਏ ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ तकरीबन ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚਮਨ ਕੋਕਰ ਸੀ ਅਵਾਨਪਿੰਡ ਦਾ ਉਹ ਭੱਜਿਆ ਹੋਇਆ ਅ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ 36 ਦੇ ਜੁਆਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ ਮੀਡੀਆ ਨਾਲੇ ਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ ਅੱਜ ਸਵੇਰੇ ਤਿੰਨ ਸਵਾਤਿੰਨ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਕਿਉਂਕਿ ਗਲੀ ਦੇ ਵਿੱਚ ਹੀ ਸਿਚੁਏਟਿਡ ਹੈ ਥਾਣਾ ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਕੋਈ ਚੀਜ਼ ਦੇ ਤੱਕ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਦੇਸਟਰਾਂਕ ਕੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹ ਜਿਤ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਪਿੱਛੇ ਦੇ ਕਮਿਸ਼ਨਰ ਪੁਲਿਸ ਵੱਲੋਂ 10 ਮੈਂਬਰ ਫਰੇਸੀਅਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨ 10 ਤੋਂ ਬਾਅਦ ਦੋ ਸਕੇ ਭਰਾ ਜਨਿਆਲਾ ਗੁਰੂ ਦੇ ਫੜੇ ਗਏ ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ ਤਕਰੀਬਨ ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚਮਨ ਖੋਕਰ ਸੀ ਹਵਾਨ ਪਿੰਡ ਦਾ ਉਹ ਪੱਜਿਆ ਹੋਇਆ ਅ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ 36 ਦੇ ਅਡਜਾਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ মিডিਆ ਨਾਲ ਇਹਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ ਅੱਜ ਵੀਰੇ ਤਿੰਨ ਸਬਤੰ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਿਡ ਹੈ ਥਾਣਾ ਤੋਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਕੋਈ ਚੀਜ਼ ਦੇ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਇਸਟ੍ਰਾਂਗਲੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਪਿੱਛੇ ਦੇ ਮਿਸ਼ਰਡ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨਾਂ ਦਸਾਂ ਤੋਂ ਬਾਅਦ ਦੋ ਸਕੇ ਭਰਾ ਜਨੇ ਵਾਲਾ ਗੁਰੂ ਤੇ ਫੜੇ ਗਏ ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵਿਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ तकरीबन ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਇਨਕ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚਮਨ ਕੋਕਰ ਸੀ ਹਵਾਨ ਪਿੰਡ ਦਾ ਉਹ ਪੱਜਿਆ ਹੋਇਆ ਅ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ ਡਿਸਟ੍ਰਿਕਟਸ ਦੇ ਜੁਆਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ ਮੀਡੀਆ ਨਾਲੇ ਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ